ਗਿੱਲ ਸਾਹਿਬ, ਕੀ ਲੱਗਦਾ ਵੀ ਇਹ ਜਿਹੜੇ ਹੜ੍ਹ ਆਏ ਆ, ਮੁੱਖ ਕਾਰਨ ਕੀ ਲੱਗਦਾ ਤੁਹਾਨੂੰ?
ਇੱਕ ਤਾਂ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ, ਬਾਕੀ ਜੋ ਅਸੀਂ ਛੇੜਛਾੜ ਕਰ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਉੱਥੇ ਪਹਾੜੀ ਏਰੀਏ ਦੇ ਵਿੱਚ ਹੁਣ ਕੰਸਟਰਕਸ਼ਨ ਹੋ ਰਹੀ ਹੈ ਜਾਂ ਜਿੰਨੇ ਵੀ ਆਪੇ ਕੁਦਰਤ ਨਾਲ ਛੇੜਛਾੜ ਕਰ ਰਹੇ ਹਾਂ, ਉਹਦੇ ਨਾਲ ਵੀ ਇਹ ਇੱਕ ਕਾਰਨ ਬਣੇ ਹੋਏ ਨੇ। ਉਦੋਂ ਵੀ ਇੱਦਾਂ ਦਾ ਹੜ੍ਹ ਨਹੀਂ ਸੀ ਆਇਆ, 87 88 ਦੇ ਆਸ-ਪਾਸ ਆਇਆ ਸੀ ਹੜ੍ਹ, ਜਿਹਨੇ ਇੰਨੀ ਤਬਾਹੀ ਮਚਾਈ ਹੈ। ਈਵਨ ਬੰਦਿਆਂ ਦਾ, ਜਾਨਵਰਾਂ ਦਾ, ਪਸ਼ੂਆਂ ਦਾ, ਹਾਂਜੀ, ਸਾਰੇ ਘਰਾਂ ਦਾ ਘਰ ਰੁੜ ਗਏ ਨੇ।
ਆਫ ਕੋਰਸ ਕੈਨੇਡਾ ਸਾਡਾ ਘਰ ਆ, ਹੁਣ ਇੱਥੇ ਅਸੀਂ ਆਪਦੇ ਪਰਿਵਾਰ ਦੇ ਨਾਲ ਰਹਿ ਰਹੇ ਹਾਂ, ਇਹ ਪਰ ਪੰਜਾਬ ਨੂੰ ਭੁੱਲੇ ਨਹੀਂ।
ਅੱਜ ਅਸੀਂ ਪੰਜਾਬ 'ਚ ਜੋ ਹੜ੍ਹ ਆਏ ਹੋਏ ਨੇ, ਉਹਨਾਂ ਬਾਬਤ ਗੱਲਬਾਤ ਕਰਾਂਗੇ। ਸਾਡੇ ਕੈਲਗਰੀ ਤੋਂ ਮੈਂਬਰ ਆਫ ਪਾਰਲੀਮੈਂਟ ਦਲਵਿੰਦਰ ਗਿੱਲ ਤੇ ਅਮਨਪ੍ਰੀਤ ਸਿੰਘ ਗਿੱਲ ਜੀ, ਜੋ ਕਿ ਸਾਡੇ ਨਾਲ ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ Jallowalia Times ਤੇ ਸਵਾਗਤ ਕਰਦੇ ਹਾਂ ਤੇ ਫਿਰ ਪੰਜਾਬ ਵਿੱਚ ਜਿਹੜੇ ਅੱਜ ਹਾਲਾਤ ਬਣੇ ਹੋਏ, ਉਹਨਾਂ ਬਾਬਤ ਗੱਲਬਾਤ ਕਰਾਂਗੇ। MP ਸਾਹਿਬ, ਤੁਹਾਡਾ ਦੋਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ, ਮਿਹਰਬਾਨੀ, ਸ਼ੁਕਰੀਆ ਜੀ, thank you, welcome.
Thank you ਜੀ, thank you ਜੀ ਸਾਨੂੰ ਟਾਈਮ ਦੇਣ ਲਈ ਤੇ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ। ਮੇਰੇ ਵੱਲੋਂ ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਸਲਾਮ ਅਲੈਕਮ। ਹਾਂਜੀ
ਜੀ।
ਹਾਂਜੀ, Jallowalia Times ਦੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਧੰਨਵਾਦ ਜੱਲੋਵਾਲੀਆ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ।
ਸੋ ਫਸਟ ਆਫ ਆਲ ਮੇਰਾ ਕੁਐਸਚਨ ਇਹ ਹੈ ਜੀ, ਜੋ ਅੱਜ ਪੰਜਾਬ ਦੇ ਵਿੱਚ ਜਿਹੜੇ ਫਲੱਡ ਆਏ ਹੋਏ ਨੇ, ਉਹਨਾਂ ਬਾਬਤ ਆਪਾਂ ਗੱਲਬਾਤ ਕਰਾਂਗੇ। ਬਹੁਤ ਹੀ ਭਿਆਨਕ ਬਣੇ ਹੋਏ ਨੇ। ਸੋ ਗਿੱਲ ਸਾਹਿਬ, ਕੀ ਲੱਗਦਾ ਵੀ ਇਹ ਜਿਹੜੇ ਹੜ੍ਹ ਆਏ ਆ, ਮੁੱਖ ਕਾਰਨ ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਇਹਦੇ ਵਿੱਚ ਤਾਂ ਕਈ ਕਾਰਨ ਹੈ। ਇੱਕ ਤਾਂ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ, ਬਾਕੀ ਜੋ ਅਸੀਂ ਛੇੜਛਾੜ ਕਰ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਉੱਥੇ ਪਹਾੜੀ ਏਰੀਏ ਦੇ ਵਿੱਚ ਹੁਣ ਕੰਸਟਰਕਸ਼ਨ ਹੋ ਰਹੀ ਹੈ ਜਾਂ ਜਿੰਨੇ ਵੀ ਆਪੇ ਕੁਦਰਤ ਨਾਲ ਛੇੜਛਾੜ ਕਰ ਰਹੇ ਹਾਂ, ਉਹਦੇ ਨਾਲ ਵੀ ਇਹ ਇੱਕ ਕਾਰਨ ਬਣੇ ਹੋਏ ਨੇ। ਭਾਰੀਆਂ ਬਾਰਿਸ਼ਾਂ, ਇਹ ਮੇਰੇ ਖਿਆਲ 40 ਸਾਲ ਬਾਅਦ, ਉਦੋਂ ਵੀ ਇੱਦਾਂ ਦਾ ਹੜ੍ਹ ਨਹੀਂ ਸੀ ਆਇਆ, 87 88 ਦੇ ਆਸ-ਪਾਸ ਆਇਆ ਸੀ ਹੜ੍ਹ, ਜਿਹਨੇ ਇੰਨੀ ਤਬਾਹੀ ਮਚਾਈ ਹੈ, ਬਹੁਤ ਜ਼ਿਆਦਾ ਤਬਾਹੀ। ਜਦੋਂ ਤੁਸੀਂ ਵੀਡੀਓ ਦੇਖਦੇ ਹੋ, ਸੱਚੀ ਤੁਹਾਡਾ ਨਾ ਇੰਨਾ ਜ਼ਿਆਦਾ ਮਤਲਬ ਦੁੱਖ ਪਹੁੰਚਦਾ ਨਾ, ਇੰਨਾ ਲੱਗਦਾ ਕਿ ਬੰਦੇ ਬਹੁਤ ਜ਼ਿਆਦਾ ਸਫਰ ਕਰ ਰਹੇ ਨੇ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਡੈਵਸਟੇਟਿੰਗ ਸਿਚੁਏਸ਼ਨ ਹੈਗੀ ਹੈ। ਈਵਨ ਬੰਦਿਆਂ ਦਾ, ਜਾਨਵਰਾਂ ਦਾ, ਪਸ਼ੂਆਂ ਦਾ, ਹਾਂਜੀ, ਸਾਰੇ ਘਰਾਂ ਦਾ ਘਰ ਰੁੜ ਗਏ ਨੇ। ਹੁਣ ਜਿੱਦਾਂ ਪਾਣੀ ਥੱਲੇ ਜਾ ਰਿਹਾ, ਦੇਖ ਰਹੇ ਹਾਂ ਕਿੰਨੇ ਕਈ ਕਈ ਫੁੱਟ ਉੱਚਾ ਪਾਣੀ ਗਿਆ, ਜਿਹਦੇ ਕਰਕੇ ਉੱਥੋਂ ਪਤਾ ਲੱਗਦਾ ਕੀ ਹਾਲਤ ਹੋਈ, ਘਰਾਂ ਦੇ ਪੱਲੇ ਕੀ ਰਿਹਾ ਹੋਵੇਗਾ। ਪਰ ਦੂਜੀ ਗੱਲ ਇਹ ਹੈ ਕਿ ਆਪਣੇ ਪੰਜਾਬ ਦੇ ਵਿੱਚ ਇਹ ਆਪਣੀ ਬਖਸ਼ਿਸ਼ ਹੀ ਸਮਝੋ, ਜਿਹੜੇ ਆਪਣੇ ਲੋਕਾਂ ਨੂੰ ਨਾ ਸਦਾ ਚੜ੍ਹਦੀ ਕਲਾ 'ਚ ਰਹਿਣ ਦਾ ਇੱਕ ਬਲ ਬਖਸ਼ਿਆ ਹੋਇਆ। ਉਹ ਕਦੇ ਵੀ ਘਬਰਾਉਂਦੇ ਨਹੀਂ, ਇੱਦਾਂ ਦੀ ਮੁਸੀਬਤ ਦਾ ਡਟ ਕੇ ਮੁਕਾਬਲਾ ਕਰ ਰਹੇ ਨੇ ਤੇ ਉਹ ਚੜ੍ਹਦੀ ਕਲਾ ਦੇ ਵਿੱਚ ਨੇ। ਇਹ ਬੜੀ ਖੁਸ਼ੀ ਦੀ ਗੱਲ ਹੈ। ਹਾਂਜੀ, ਬਾਕੀ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਜੀ ਜੀ ਅਮਨਪ੍ਰੀਤ ਗਿੱਲ ਜੀ, ਤੁਹਾਨੂੰ ਕੀ ਲੱਗਦਾ ਵੀ ਇਹ ਕੁਦਰਤੀ ਆਫਤ ਆ ਤੇ ਜਾਂ ਤੁਸੀਂ ਕੀ ਸਮਝਦੇ ਹੋ?
ਆਫ ਕੋਰਸ ਇਹ ਕੁਦਰਤੀ ਆਫਤ ਤਾਂ ਇਹ ਹੈਗੀ ਹੈਗੀ, ਕਿਉਂਕਿ ਮੌਨਸੂਨ ਹਰੇਕ ਸਾਲ ਉੱਥੇ ਆਉਂਦੀ ਹੈ ਕਿ ਮੀਂਹ ਵੀ ਲੋੜ ਤੋਂ ਜ਼ਿਆਦਾ ਪਿਆ, ਜਿੰਨਾ ਕੁ ਅੱਗੇ ਐਕਸਪੈਕਟ ਕਰਦੇ ਸੀਗੇ ਉਸ ਤੋਂ ਜ਼ਿਆਦਾ ਰੇਨਫਾਲ ਹੋਈ ਆ। ਬਾਕੀ ਜਿਹੜਾ ਇਨਫਰਾਸਟ੍ਰਕਚਰ ਆ, ਉਹ ਵੀ ਉੱਥੇ ਪੁਰਾਣਾ ਵਾ, ਅਪਗ੍ਰੇਡ ਕਰਨ ਦੀ ਆਬਵੀਅਸਲੀ ਹਰੇਕ ਵਾਰੀ ਲੋੜ ਪੈਂਦੀ ਰਹਿੰਦੀ ਆ। ਸੋ ਉਹਨਾਂ ਬਾਰੇ ਆਪਾਂ ਬਾਹਲਾ ਗੱਲ ਕਰ ਨਹੀਂ ਸਕਦੇ ਵੀ ਕੀ ਉੱਥੇ ਇਸ ਵਕਤ ਹੈਗਾ ਵਾ, ਕਿਉਂਕਿ ਉਹਦੀ ਡਿਟੇਲ ਆਪਣੇ ਕੋਲੇ ਹੈ ਨਹੀਂ। ਪਰ ਮੀਂਹ ਜ਼ਰੂਰ ਵੱਧ ਪਏ ਨੇ, ਉਹਨੂੰ ਮੈਨੇਜ ਕਿਵੇਂ ਕਰਨਾ ਉਹ ਉੱਥੋਂ ਦੀਆਂ ਗਵਰਨਮੈਂਟਸ ਨੂੰ ਉਹਨਾਂ ਦੀ ਡਿਊਟੀ ਹੁੰਦੀ ਹੈ।
ਹੂੰ ਹੂੰ
ਤੇ ਹਾਂਜੀ, ਟਾਈਮ ਸਿਰ ਆਪਾਂ ਲੰਮੇ ਸਮੇਂ ਤੋਂ ਦੇਖ ਵੀ ਰਹੇ, ਕੋਈ ਬਾਹਲੀ ਅਪਗ੍ਰੇਡ ਹੋਈ ਵੀ ਨਹੀਂ ਸਿਸਟਮ ਦੇ ਵਿੱਚ।
ਜੀ ਜੀ
ਸੋ ਉਹਦੇ ਬਾਰੇ ਮੈਂ ਬਾਹਲਾ ਨਹੀਂ ਬੋਲ ਸਕਦਾ। ਮੈਨੂੰ ਲੱਗਦਾ ਵੀ ਕੁਦਰਤੀ ਆਫਤ ਹੀ ਇਹ ਜ਼ਿਆਦਾ ਮੇਨ।
ਹੂੰ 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 ਤੁਸੀਂ ਕੈਲਗਰੀ ਤੋਂ ਨੁਮਾਇੰਦਗੀ ਕਰਦੇ ਹੋ ਬਤੌਰ MPs। ਜੇ ਆਪਾਂ ਕੈਲਗਰੀ ਦੀ ਗੱਲ ਕਰੀਏ, ਕਿਉਂਕਿ ਵਿਦੇਸ਼ਾਂ ਦੇ ਵਿੱਚੋਂ ਕਾਫੀ ਜਿਹੜੀਆਂ ਮਦਦ ਲਈ ਰਕਮਾਂ ਭੇਜੀਆਂ ਜਾ ਰਹੀਆਂ, ਤੁਹਾਡੇ ਅਕੋਰਡਿੰਗ ਕਿੰਨੀ ਕੁ ਮਦਦ ਜਿਹੜੀ ਭੇਜੀ ਜਾ ਚੁੱਕੀ ਹੈ ਕੈਲਗਰੀ ਤੋਂ ਹੀ?
ਕੈਲਗਰੀ ਤੋਂ ਜੀ ਇੱਕ ਅੰਦਾਜ਼ਨ ਮੁਤਾਬਕ ਆਪਾਂ ਨੰਬਰ ਦੇ ਸਕਦੇ ਹਾਂ, ਕਿਉਂਕਿ ਕਾਫੀ ਰੇਡੀਓ ਚੈਨਲਸ, ਲੋਕਲ ਆਪਣੇ ਜਿੰਨੇ ਅਦਾਰੇ ਨੇ ਮੀਡੀਆ ਦੇ ਜਾਂ ਆਪਣੇ ਗੁਰਦੁਆਰਾ ਸਾਹਿਬ, ਦਸ਼ਮੇਸ਼ ਕਲਚਰ ਸੈਂਟਰ, ਸਾਰੇ ਰਲ ਮਿਲ ਕੇ ਕਾਫੀ ਵੱਡੇ ਉਪਰਾਲੇ ਕਰ ਰਹੇ ਨੇ। ਜਿੱਥੋਂ ਤੱਕ ਮੈਨੂੰ ਲੱਗਦਾ ਮਿਲੀਅਨ ਦੇ ਨੇੜੇ ਤੇੜੇ, ਜੇ ਮੈਂ ਰੋਂਗ ਨਾ ਹੋਵਾਂ ਤਾਂ ਆਪਾਂ ਇੱਥੋਂ 10 ਲੱਖ ਡਾਲਰ ਦੇ ਨੇੜੇ ਤੇੜੇ ਆਲਰੇਡੀ ਇਕੱਠਾ ਕਰ ਲਿਆ ਹੋਊ ਜਾਂ ਨੇੜੇ ਤੇੜੇ ਪਹੁੰਚ ਚੁੱਕੇ ਆ, ਤੇ ਹੋਰ ਵੀ ਮਦਦ ਲੋਕੀ ਕਰ ਰਹੇ ਆ, ਕਿਉਂਕਿ ਇਹ ਇੱਕ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਆ ਜਦੋਂ ਸਾਡੇ ਭਰਾ ਜੋ ਆਪਣੀ ਹੋਮਲੈਂਡ ਪੰਜਾਬ, ਉੱਥੋਂ ਦੇ ਅਸੀਂ ਜੰਮੇ, ਉੱਥੋਂ ਆਏ ਆ ਇੱਥੇ, ਆਫ ਕੋਰਸ ਕੈਨੇਡਾ ਸਾਡਾ ਘਰ ਆ, ਹੁਣ ਇੱਥੇ ਅਸੀਂ ਆਪਦੇ ਪਰਿਵਾਰ ਦੇ ਨਾਲ ਰਹਿ ਰਹੇ ਆ ਇਹ, ਪਰ ਪੰਜਾਬ ਨੂੰ ਭੁੱਲੇ ਨਹੀਂ।
ਹੂੰ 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 ਹੂੰ
ਉਹ ਸਾਡੀ ਹੋਮਲੈਂਡ ਆ, ਸਾਡੀ ਜਨਮ ਭੂਮੀ ਆ, ਤੇ ਉਹਦੇ ਲਈ ਸਾਰੇ ਹੀ ਕੰਸਰਨ ਨੇ।
ਹੂੰ ਹੂੰ
ਤੇ ਇਸੇ ਕਰਕੇ ਹੀ ਜਦੋਂ ਕੋਈ ਉਪਰਾਲਾ ਹੁੰਦਾ ਵਾ ਫੰਡ ਰੇਜ਼ਿੰਗ ਦਾ ਤੇ ਪੈਸਾ ਇਕੱਠਾ ਕਰਨਾ ਸ਼ੁਰੂ ਹੁੰਦਾ, ਤੇ ਨਾਲ ਹੀ ਕੁਐਸਚਨ ਹੁੰਦਾ ਵਾ ਮਨ 'ਚ ਵੀ ਇਹ ਪੈਸਾ ਸਹੀ ਪਹੁੰਚੂਗਾ?
ਜੀ, ਬਿਲਕੁਲ, ਹਾਂ, ਇਹ ਕੁਐਸਚਨ ਸੀ ਮੇਰਾ ਜੀ।
ਹਾਂਜੀ, ਕੁਐਸਚਨ, ਹਾਂਜੀ।
ਗਿੱਲ ਸਾਹਿਬ, ਤੁਸੀਂ ਦੱਸਿਓ ਵੀ ਇਹ ਜਿਹੜਾ ਇੱਥੋਂ ਮਦਦ ਲਈ ਇੰਨਾ ਪੈਸਾ ਭੇਜਿਆ ਜਾ ਰਿਹਾ ਆ, ਵੀ ਤੁਹਾਨੂੰ ਲੱਗਦਾ ਵੀ ਠੀਕ ਜਗ੍ਹਾ ਤੇ ਪਹੁੰਚ ਰਿਹਾ ਜਾਂ ਠੀਕ ਮਦਦ ਹੋ ਰਹੀ ਹੈ?
ਦੇਖੋ ਜੀ, ਜਿੰਨੇ ਵੀ ਇੱਥੇ ਪੈਸਾ ਇਕੱਠਾ ਕਰ ਰਹੇ ਨੇ, ਉਹ ਵਧੀਆ ਰਿਪਿਊਟਡ ਇੰਸਟੀਚਿਊਟ ਹੈਗੇ ਨੇ ਸਾਰੇ, ਭਾਵੇਂ ਉਹਦੇ 'ਚ ਆਪਣੇ ਗੁਰੂ ਘਰ ਹੈਗੇ ਨੇ ਜਾਂ ਤੁਹਾਡੇ ਮੀਡੀਆ ਦੇ ਜੇ ਪੁਰਾਣੇ ਹੈਗੇ ਨੇ, ਹਨਾ, ਉਹ ਸਾਰੇ ਰਿਪਿਊਟਡ ਉਹਨਾਂ ਨਾਂ ਹੈ ਤੇ ਮੈਨੂੰ ਪੂਰੀ ਉਮੀਦ ਹੈ ਜੀ ਉਹ ਸਹੀ ਹੱਥਾਂ 'ਚ ਪਹੁੰਚੇਗਾ। ਬਾਕੀ ਅਸੀਂ ਲੋਕਾਂ ਨੂੰ ਵੀ ਕਹਿੰਦੇ ਆ, ਤਕੀਦ ਕਰਦੇ ਹਾਂ ਕਿ ਪੈਸਾ ਉਹਨਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਦਾ ਕੋਈ ਨਾਂ ਹੈਗਾ, ਹਨਾ। ਕਈ ਇਹਦੇ ਵਿੱਚ ਹੜ੍ਹਾਂ ਦੀ ਮਾਰ ਥੱਲੇ ਕਈ ਕੁਛ ਗਲਤ ਕੰਮ ਨਾ ਹੋਵੇ। ਮੇਰੇ ਇਹੀ ਕਿ ਥੋੜ੍ਹਾ ਜਿਹਾ ਸਮਝ ਵਰਤ ਕੇ, ਔਰ ਪੈਸਾ ਇਹ ਨਹੀਂ ਕਿ ਅਸੀਂ ਇੱਕੋ ਵਾਰੀ ਭੇਜ ਦਈਏ, ਕਿਉਂਕਿ ਇੰਨਾ ਜ਼ਿਆਦਾ ਇਨਫਰਾਸਟ੍ਰਕਚਰ ਦਾ ਨੁਕਸਾਨ ਹੋਇਆ, ਇਹ ਹੌਲੀ ਹੌਲੀ ਹਾਲੇ ਲੋੜ ਪੈਣੀ ਹੈ। ਹੋ ਸਕਦਾ ਸਾਲ ਲੱਗ ਜੇ, 6 ਮਹੀਨੇ ਲੱਗ ਜਾਣ, ਹਾਲੇ ਹੋਰ ਪੈਸੇ ਦੀ ਬਹੁਤ ਲੋੜ ਹੈ ਕਿ ਆਪਣੇ ਮੈਨੂੰ ਉਮੀਦ ਹੈ ਕਿ ਆਪਣੇ ਲੋਕੀ ਇੱਦਾਂ ਮਦਦ ਕਰਦੇ ਰਹਿਣਗੇ, ਤਾਂ ਕਿ ਹਾਲੇ ਟਾਈਮ ਲੱਗਣਾ। ਜਿਨ੍ਹਾਂ ਦੇ ਹੁਣ ਘਰ ਢਹਿ ਗਏ ਆ, ਜਿਨ੍ਹਾਂ ਦੀ ਫਸਲਾਂ ਉੱਜੜ ਗਈਆਂ, ਜਿਨ੍ਹਾਂ ਦੇ ਪਸ਼ੂ ਵਿਚਾਰੇ ਜਾਂਦੇ ਲੱਗੇ ਆ, ਤਾਂ ਉਹਨਾਂ ਨੂੰ ਪੈਸੇ ਦੀ ਲੋੜ ਪੈਣੀ ਹੈ ਆਉਣ ਵਾਲੇ ਕਈ ਮਹੀਨਿਆਂ ਤੱਕ। ਹਾਂਜੀ, ਆਪਣੇ ਇਨਫਰਾਸਟ੍ਰਕਚਰ ਬਣਾਉਣ ਨੂੰ ਲੋੜ ਪੈਣੀ ਹੈ, ਸਾਰਾ ਕੁਝ। ਮੈਨੂੰ ਲੱਗਦਾ ਜੋ ਕੈਲਗਰੀ ਦੇ ਵਿੱਚੋਂ ਪੈਸਾ ਇਕੱਠਾ ਹੋਇਆ, ਜਿੰਨਾ ਕੁ ਅਸੀਂ ਜਾਣਦੇ ਆ, ਤੇ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ। ਉਹ ਵਧੀਆ ਆਰਗੇਨਾਈਜੇਸ਼ਨਸ ਹੈਗੀਆਂ ਨੇ। ਹਾਂਜੀ।
ਜੀ ਜੀ ਅਮਨਪ੍ਰੀਤ ਜੀ, ਤੁਹਾਡੇ ਅਕੋਰਡਿੰਗ ਆਪਾਂ ਜੇ ਗੱਲ ਕਰੀਏ ਵੀ ਜਿਹੜੀ ਇੰਨੀ ਰਕਮ ਜਾ ਰਹੀ ਆ, ਖਾਸ ਕਰਕੇ ਵਿਦੇਸ਼ਾਂ ਦੇ ਵਿੱਚੋਂ, ਵਿਦੇਸ਼ੀ ਜਿਹੜੇ ਮਦਦ ਕਰਨੀ ਚਾਹੁੰਦੇ ਆ ਹੋਰ ਵੀ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ?
ਬਿਲਕੁਲ ਹਾਂਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਜਿਨ੍ਹਾਂ ਨੇ ਮਦਦ ਕੀਤੀ ਹੈ ਤੇ ਕਰ ਰਹੇ ਨੇ।
ਜੀ
ਇਕੱਲੇ ਕੈਲਗਰੀ 'ਚ ਨਹੀਂ, ਥਰੂ ਆਊਟ ਕੈਨੇਡਾ ਸਾਰੇ ਲਾ ਲਓ, ਜਿਹੜੇ ਵੱਡੇ ਨੇ, ਟੋਰਾਂਟੋ, ਸਰੀ, ਵੈਨਕੂਵਰ, ਆਪਣੇ ਵਿਨੀਪੈਗ, ਜਿੱਥੋਂ ਜਿੱਥੋਂ ਵੀ ਆਪਣੇ ਪੰਜਾਬੀ ਬੈਠੇ ਨੇ।
ਬਿਲਕੁਲ। ਜੀ ਜੀ ਹੂੰ ਹੂੰ
ਕਿਉਂਕਿ ਜਦੋਂ ਆਪਾਂ ਜ਼ਰੂਰ ਦੇਖਦੇ ਹਾਂ Jallowalia ਸਾਹਿਬ, ਉੱਥੇ ਘਰਾਂ ਦੇ ਵਿੱਚ ਕਿੰਨੀ ਕਿੰਨੀ ਰੇਤਾ ਚੜ੍ਹ ਗਈ ਹੈ, ਖੇਤਾਂ ਦੇ ਵਿੱਚ, ਹਨਾ।
ਬਿਲਕੁਲ। ਹੂੰ ਹੂੰ ਹੂੰ
ਉਹਦੇ ਲਈ ਸਾਨੂੰ ਮਸ਼ੀਨਰੀ ਵੀ ਚਾਹੀਦੀ ਹੈ ਉਹਨੂੰ ਸਿਲਟ ਨੂੰ ਰਿਮੂਵ ਕਰਨ ਦੇ ਲਈ।
ਹੂੰ ਹੂੰ ਹੂੰ
ਸੋ ਜੋ ਡੈਮੇਜ ਉੱਥੇ ਫਸਲਾਂ ਦਾ ਹੁਣ ਤਾਂ ਹੋਇਆ ਹੀ ਆ, ਕਈ ਕਈ ਸਾਲ ਉੱਥੇ ਕੁਛ ਇਹੋ ਜਿਹੇ ਏਰੀਏ ਵੀ ਨੇ ਇਫੈਕਟ ਹੋਏ ਨੇ, ਫਾਰਮ ਜਿਹੜੇ ਨੇ ਕਿਤੇ ਪਾੜ ਪੈ ਗਏ, ਉਹ ਮਿੱਟੀ ਖਰ ਗਈ ਆ ਜਾਂ ਜ਼ਿਆਦਾ ਰੇਤਾ ਉੱਥੇ ਚੜ੍ਹ ਗਈ ਆ। ਕਈ ਹੋ ਸਕਦਾ 2-2 3-3 ਸਾਲ ਉੱਥੇ ਜਨਜੀਵਨ ਆਮ ਨਾ ਹੋਵੇ ਤੇ ਫਾਰਮਿੰਗ ਆਮ ਨਾ ਹੋਵੇ।
ਜੀ ਜੀ ਹੂੰ ਹੂੰ ਹੂੰ
ਘਰਾਂ ਦੀਆਂ ਬਿਲਡਿੰਗਸ ਆ, ਕਿਉਂਕਿ ਉੱਥੇ ਆਪਾਂ ਦੇਖਦੇ ਆਮ ਬੰਦੇ ਦਾ ਇੱਕ ਸੁਪਨਾ ਘਰ ਤੱਕ ਹੁੰਦਾ ਵਾ ਵੀ ਸਾਡਾ ਘਰ ਬਣਾਇਆ, ਮਸਾਂ ਉਹ ਚਾਵਾਂ ਨਾਲ ਬੰਦਾ ਘਰ ਬਣਾਉਂਦਾ, ਘਰਾਂ ਦੀਆਂ ਕੰਧਾਂ 'ਚ ਪਾੜ ਪੈ ਗਏ, ਉਹ ਧੱਸ ਗਈਆਂ ਨੇ, ਫਰਸ਼ਾਂ ਧੱਸ ਗਈਆਂ ਨੇ, ਉੱਥੇ ਬਹੁਤ ਜ਼ਿਆਦਾ ਜ਼ਰੂਰਤ ਆ।
ਬਿਲਕੁਲ। ਜੀ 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 ਜੀ
ਫਿਰ ਨਾਲ ਦੀ ਨਾਲ ਜਿਹੜਾ ਲਾਈਵ ਸਟਾਕ ਸੀ, ਆਪਣੇ ਜਿੰਨੇ ਜਾਨਵਰ ਸੀਗੇ ਪਸ਼ੂਆਂ ਤੋਂ ਲੈ ਕੇ, ਉਹਨਾਂ ਦਾ ਨੁਕਸਾਨ ਹੋਇਆ ਵਾ ਤੇ ਉਹਨਾਂ ਨੂੰ ਦੁਬਾਰਾ ਲੈ ਕੇ ਆਉਣਾ, ਉਹਨਾਂ ਨੂੰ ਦੁਬਾਰਾ ਫਿਰ ਪਰਿਵਾਰਾਂ ਤੱਕ ਉਹ ਮਦਦ ਪਹੁੰਚਾਉਣੀ, ਸੋ ਕਾਫੀ ਵੱਡੀ ਲੋੜ ਆ ਤੇ ਕਈ ਸਾਲ ਇਹ ਲੋੜ ਚੱਲਦੀ ਰਹਿਣੀ ਆ।
ਜੀ। ਹੂੰ ਹੂੰ ਹੂੰ
ਹੁਣ ਜਿੱਥੇ ਜੋ ਮਦਦ ਕਰ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਬਾਕੀ ਵੀ ਆਪਣੇ ਘਰਾਂ 'ਚ ਬੈਠੇ ਚਾਹੁੰਦੇ ਨੇ, ਜਿੰਨੀਆਂ ਇਹ ਰੈਪੂਟੇਬਲ ਆਰਗੇਨਾਈਜੇਸ਼ਨਸ ਆ, ਚਾਹੇ ਯੂਨਾਈਟਿਡ ਸਿੱਖ ਹੋ ਗਈ, ਆਪਣੇ ਲੋਕਲ ਗੁਰਦੁਆਰਾ ਸਾਹਿਬ ਨੇ, ਜਾਂ ਆਪਣੇ ਸੀਗੀ ਸਿੱਖੀ ਅਵੇਅਰਨੈਸ ਫਾਊਂਡੇਸ਼ਨ ਤੇ ਖਾਲਸਾ ਏਡ, ਜਿੰਨੇ ਵੀ ਇਹ ਗਰੁੱਪਸ ਨੇ, ਆਪਾਂ ਨੂੰ ਪਤਾ ਇਹਨਾਂ ਦੀ ਬਹੁਤ ਵਧੀਆ ਰੈਪੂਟੇਸ਼ਨ ਆ ਤੇ ਹੋਰ ਵੀ ਜਿਹੜੀਆਂ ਨਵੀਂ ਨਵੀਆਂ ਆਰਗੇਨਾਈਜੇਸ਼ਨਸ ਨੇ ਕਰ ਰਹੀਆਂ ਨੇ ਇਕੱਠਾ ਨਾ, ਕਿਉਂਕਿ ਆਪਾਂ ਜਿਹੜੇ ਕੈਲਗਰੀ ਤੋਂ ਆਪਾਂ ਫੰਡ ਇਕੱਠਾ ਕਰਨਾ, ਕਿਸੇ ਨਾ ਕਿਸੇ ਆਰਗੇਨਾਈਜੇਸ਼ਨ ਦੇ ਨਾਲ ਰਲ ਕੇ ਹੀ ਆਪਾਂ ਉਹ ਸਹੀ ਥਾਂ ਤੇ ਪਹੁੰਚਦਾ ਕਰਨਾ ਹੁੰਦਾ।
ਜੀ ਬਿਲਕੁਲ ਜੀ। ਜੀ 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 ਹੂੰ ਹੂੰ ਜੀ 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 ਬਿਲਕੁਲ। ਜੀ ਜੀ
ਤੇ ਸਾਰੇ ਹੀ ਇਸ ਵਕਤ ਚੰਗੇ ਕਾਰਜ ਕਰ ਰਹੇ ਆ ਤੇ ਸਾਰਿਆਂ ਨੂੰ ਇਹੀ ਅਪੀਲ ਆ, ਆਪਾਂ ਰਲ ਮਿਲ ਕੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ, ਜਿਵੇਂ ਗੁਰਬਾਣੀ ਦਾ ਵਿਵਾਕ ਆ ਵੀ ਅਕਲੀ ਕੀਚੈ ਦਾਨ, ਆਪਾਂ ਦਿਮਾਗ ਦੇ ਨਾਲ ਚੰਗੀ ਆਰਗੇਨਾਈਜੇਸ਼ਨ ਨੂੰ ਦਾਨ ਕਰਨਾ ਵਾ ਤਾਂ ਜੋ ਉਹ ਦਾਨ ਕੀ ਆਪਾਂ ਆਪਣਾ ਫਰਜ਼ ਹੀ ਬਣਦਾ ਆਪਾਂ ਦੇਣਾ ਕੁਛ ਨਾ ਆਪਦੀ ਮਿਹਨਤ ਦੀ ਕਮਾਈ ਦੇ ਵਿੱਚੋਂ, ਤਾਂ ਜੋ ਉਹ ਸਹੀ ਟਿਕਾਣੇ ਤੇ ਲੱਗ ਸਕੇ।
ਬਿਲਕੁਲ। ਹੂੰ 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 ਬਿਲਕੁਲ। ਜੀ ਜੀ ਜੀ
ਤੇ ਸਾਡੇ ਭੈਣ ਭਰਾ ਜੋ ਪੰਜਾਬ 'ਚ ਸਫ਼ਰ ਕਰ ਰਹੇ ਆ, ਜੋ ਉਹਨਾਂ ਨੂੰ ਇੱਕ ਇਮੋਸ਼ਨਲ ਸਪੋਰਟ ਜਾਣੀ ਵੀ ਸਾਡੇ ਵਿਦੇਸ਼ਾਂ 'ਚ ਬੈਠੇ ਭਰਾ ਵੀ, ਕਿਸੇ ਨੂੰ 50 ਸਾਲ ਹੋ ਗਏ ਇੱਥੇ ਆਏ ਨੂੰ, ਕਿਸੇ ਨੂੰ 70, ਕਿਸੇ ਨੂੰ 20, ਕਿਸੇ ਨੂੰ 5 ਹੋਏ ਨੇ, ਉਹ ਸਾਰੇ ਸਾਡੇ ਨਾਲ ਖੜੇ ਨੇ।
ਬੇਟੇ ਹੂੰ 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 ਹੂੰ
ਸੋ ਇਹੀ ਸੁਨੇਹਾ ਵਾ ਤੁਹਾਡੇ ਮਾਧਿਅਮ ਰਾਹੀਂ ਵੀ ਸਾਰੇ ਆਓ, ਰਲ ਮਿਲ ਕੇ ਆਪਾਂ ਉਹਨਾਂ ਦੀ ਵੀਰਾਂ ਦੀ ਸਪੋਰਟ ਕਰੀਏ ਤੇ ਮਦਦ ਉੱਥੇ ਪਹੁੰਚਾਈਏ।
ਜੀ ਜੀ ਸਪੈਸ਼ਲੀ ਇਸ ਵਾਰ ਜੇ ਦੇਖਿਆ ਜਾਵੇ ਕਲਾਕਾਰ ਭਾਈਚਾਰਾ ਬਹੁਤ ਵੱਧ ਚੜ੍ਹ ਕੇ ਮਦਦ ਕਰ ਰਿਹਾ, ਸਪੈਸ਼ਲੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਵੀ ਦੇਖੋ ਬਹੁਤ ਬਹੁਤ ਧੰਨਵਾਦ, ਕਿਉਂਕਿ ਜੇ ਪੰਜਾਬ ਖੁਸ਼ਹਾਲ ਆ, ਤਾਂ ਹੀ ਜੋ ਸਾਡੇ ਕਲਾਕਾਰ ਆ ਉਹ ਅੱਗੇ ਆ ਕੇ, ਚਾਹੇ ਉਹ ਥੀਏਟਰ ਆ, ਚਾਹੇ ਉਹ ਮਿਊਜ਼ਿਕ ਇੰਡਸਟਰੀ ਆ, ਤਾਂ ਹੀ ਉਹਨਾਂ ਨੂੰ ਲਾਉਣਗੇ ਉਹਨਾਂ, ਹਨਾ, ਇੱਕ ਦੂਜੇ ਨਾਲ ਆਪਾਂ ਕਨੈਕਟਡ ਆ।
ਹੂੰ ਹੂੰ
ਸੋ ਉਹ ਅੱਗੇ ਆਏ, ਉਹਨਾਂ ਨੇ ਆਪਣੇ ਸਾਰੇ ਪੰਜਾਬੀਆਂ ਦੀ ਮਦਦ ਲਈ ਜੋ ਹੜ੍ਹਾਂ ਤੋਂ ਅਫੈਕਟਡ ਏਰੀਏ ਸੀ, ਆ ਕੇ ਅੱਗੇ ਵੱਧ ਕੇ ਹੱਥ ਫੜ ਕੇ, ਕਿਉਂਕਿ ਉਹ ਇੱਕ ਸਾਡੇ ਰੋਲ ਮਾਡਲ ਵੀ ਬਣੇ ਹੈਗੇ ਨੇ, ਹਨਾ।
ਜੀ ਜੀ ਬਿਲਕੁਲ, ਜੀ ਜੀ ਜੀ।
ਸੋ ਜਦੋਂ ਉਹ ਸੇਵਾ ਕਰਦੇ ਬਹੁਤ ਹੀ ਵਧੀਆ ਲੱਗਿਆ ਵੀ ਇਹੀ ਪੰਜਾਬ ਆ। ਦੇਖੋ, ਜਦੋਂ ਅਸੀਂ ਮੁਸੀਬਤ ਚ ਆਉਂਦੇ ਆ, ਅਸੀਂ ਇਕੱਠੇ ਹੋ ਕੇ ਕੰਮ ਕਰਦੇ ਆ ਤੇ ਸਾਰਿਆਂ ਨੇ ਆਪੋ ਆਪਣਾ ਫਰਜ਼ ਪਛਾਣਿਆ।
ਹੂੰ ਹੂੰ
ਸੋ ਪੰਜਾਬ ਤੋਂ ਬਾਹਰੋਂ ਵੀ ਮਦਦ ਆਈ, ਉਹਨਾਂ ਦਾ ਵੀ ਧੰਨਵਾਦ।
ਹੂੰ ਹੂੰ ਹੂੰ।
ਤੇ ਜਿਹੜੇ ਆਪਣੇ ਲੋਕਲ ਕਲਾਕਾਰ ਨੇ ਪੰਜਾਬ ਦੇ ਜਿੱਥੇ ਵੀ ਸੀ, ਸਾਰਿਆਂ ਨੇ ਅੱਗੇ ਆ ਕੇ, ਚਾਹੇ ਉਹ ਆਪਣੀ ਬਾਲੀਵੁੱਡ ਬੈਠੇ ਸੀ, ਉੱਥੋਂ ਵੀ ਆ ਕੇ ਉਹਨਾਂ ਨੇ ਸੇਵਾ ਕੀਤੀ।
ਬਿਲਕੁਲ। ਹੂੰ ਹੂੰ। ਬਿਲਕੁਲ। ਜੀ ਜੀ ਜੀ।
ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਜੀ ਜੀ।
ਬਾਕੀ ਇਹ ਮੈਂ ਐਡ ਵੀ ਕਰਨਾ ਚਾਹੁੰਦਾ, ਜਿੱਦਾਂ ਨਾ ਹੁਣ ਆਪਣੇ ਇਹਨਾਂ ਨੇ ਭਾਜੀ ਅਮਰਪ੍ਰੀਤ ਸਿੰਘ ਨੇ ਦੱਸਿਆ ਕਿ ਸੇਵਾ ਕਰ ਰਹੇ ਨੇ, ਔਰ ਦੂਜੀ ਸੇਵਾ ਇਹ ਕਰ ਰਹੇ ਨੇ, ਜਿੱਦਾਂ ਉਹ ਇਹ ਨਹੀਂ ਕਿ ਇਕੱਲਾ ਪੈਸੇ ਦੇ ਰਹੇ ਨੇ, ਹੁਣ ਮੈਂ ਦੇਖਿਆ ਕਿ ਉਹ ਟਰੈਕਟਰ ਦੇ ਰਹੇ ਨੇ ਜਿਹੜੇ ਕਿ ਲੋੜਵੰਦਾਂ ਤੱਕ ਸਿੱਧੇ ਪਹੁੰਚਣੇ ਹੈਗੇ ਨੇ।
ਗਿੱਲ
ਕੋਈ ਟਰੈਕਟਰ ਦੇ ਰਹੇ ਨੇ, ਕੋਈ ਇੱਦਾਂ ਦੀ ਚੀਜ਼ਾਂ ਬਣੀਆਂ ਦੇ ਰਹੇ ਨੇ। ਸਾਨੂੰ ਪਤਾ ਹੈ ਕਿ ਜਿਹੜੇ ਇੱਕ ਵਾਰੀ ਘਰ ਢਹਿ ਜਾਂਦੇ ਨੇ ਨਾ, ਸਾਡੀਆਂ ਇਮੋਸ਼ਨ ਜੁੜੀਆਂ ਹੁੰਦੀਆਂ ਨੇ। ਜਿਹੜੇ ਇਹ ਘਰ ਇਕੱਲੀ ਇੱਟਾਂ ਦਾ ਜਾਂ ਸਰੀਏ ਦਾ ਨਹੀਂ ਹੁੰਦਾ ਘਰ, ਘਰ ਦੇ ਵਿੱਚ ਤੁਹਾਡੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ। ਉਹ ਘਰ ਤੋਂ ਹੀ ਭਾਵੇਂ ਜਿੰਨਾ ਮਰਜ਼ੀ ਆਪਾਂ ਠੀਕ ਹੈ ਪੈਸੇ ਦੀ ਮਦਦ ਤਾਂ ਕਰਨੀ ਹੈ, ਬਣਾ ਲਈਏ, ਪਰ ਉਹ ਨਾ ਇੱਕ ਬੰਦੇ ਨੂੰ ਉਹ ਘਾਟ ਸਦਾ ਮਨ ਦੇ ਵਿੱਚ ਰੜਕਦੀ ਰਹਿਣੀ ਹੈ, ਜਿਨ੍ਹਾਂ ਦੇ ਉਹ ਘਰ ਢਹਿ ਗਏ ਨੇ, ਜਿੱਥੇ ਬੱਚੇ ਵਿਚਾਰੇ ਵੱਡੇ ਹੋਏ ਨੇ ਜਾਂ ਕਿੱਦਾਂ ਵੀ ਨਾ। ਹਾਂਜੀ, ਇਹੀ ਹੈ ਕਿ ਬਾਕੀ ਅਸੀਂ ਤੇ ਹੁਣ ਸਾਰੇ ਰਲ ਮਿਲ ਕੇ ਮਦਦ, ਇਹ ਮਾਲੀ ਮਦਦ ਹੀ ਕਰ ਸਕਦੇ ਹਾਂ ਕਿ ਉਹਨਾਂ ਦਾ ਵਿਚਾਰਿਆਂ ਦੇ ਜੇ ਕਿੱਦਾਂ ਵੀ ਜੇ ਘਰ ਬਣ ਜਾਣ ਦੁਬਾਰਾ ਫੇਰ। ਹਾਂਜੀ।
ਜੀ ਜੀ। ਲਾਸਟ ਵਿੱਚ ਕੋਈ ਸੁਨੇਹਾ, ਮੈਸੇਜ ਜਿਹੜੇ ਲੋਕ ਇਸ ਮਤਲਬ ਹੜ੍ਹ ਦੇ ਨਾਲ ਸਫਰ ਕਰ ਰਹੇ ਨੇ।
ਇਹੀ ਸਾਡੇ ਵੱਲੋਂ ਮੈਸੇਜ ਹੈ ਜੀ। ਦੇਖੋ, ਤੁਸੀਂ ਕਾਫੀ ਲੰਮੇ ਸਮੇਂ ਤੋਂ ਇਸ ਪੇਨ ਵਿੱਚੋਂ ਲੰਘ ਰਹੇ ਨੇ ਕਿ ਇਹੋ ਜਿਹੇ ਏਰੀਏ ਆ, ਥੋੜੇ ਸਾਲਾਂ ਬਾਅਦ ਉੱਥੇ ਹੜ੍ਹ ਆ ਜਾਂਦਾ ਸੀਗਾ ਜਿਹੜੇ ਦਰਿਆ ਦੇ ਨੇੜੇ ਦੇ ਏਰੀਏ, ਪਰ ਇਸ ਵਾਰ ਜੋ ਇੰਨਾ ਮੈਸਿਵ ਨੁਕਸਾਨ ਹੋਇਆ, ਤੁਸੀਂ ਹਿੰਮਤ ਨਾਲ ਖੜੇ ਹੋ, ਸਾਡੇ ਲਈ ਵੀ ਇੱਕ ਰੋਲ ਮਾਡਲ ਬਣੇ ਹੋ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਵੀ ਆਈਆਂ, ਲੋਕੀ ਉਹਨਾਂ ਨੂੰ ਹੈਲਪ ਪੁੱਛ ਰਹੇ, ਉਹ ਕਹਿ ਰਹੇ ਤੁਸੀਂ ਕੀ ਲੈਣਾ ਵਾ, ਹਨਾ।
ਹੂੰ ਹੂੰ। ਜੀ
ਸੋ ਤੁਸੀਂ ਇੱਕ ਇਹ ਮਿਸਾਲ ਕਾਇਮ ਕੀਤੀ ਹੈ ਪੰਜਾਬ ਦੀ, ਕਿਉਂਕਿ ਜੇ ਉਹ ਅੱਜ ਅਸੀਂ ਮਦਦ ਵੀ ਭੇਜ ਰਹੇ, ਉਹਨਾਂ ਨੇ ਮੰਗੀ ਨਹੀਂ ਮਦਦ, ਅਸੀਂ ਆਪਣੇ ਵੱਲੋਂ ਭੇਜ ਰਹੇ ਹਾਂ, ਹਨਾ।
ਜੀ ਜੀ ਜੀ। ਵਾਕਿਆ। ਜੀ ਜੀ। ਹੂੰ ਹੂੰ ਹੂੰ।
ਤੁਹਾਡਾ ਵੀ ਧੰਨਵਾਦ ਜੋ ਤੁਸੀਂ ਖੜ ਕੇ ਉਸ ਗਰਾਊਂਡ ਤੇ ਖੜ ਕੇ ਉਸ ਪੰਜਾਬ ਨੂੰ ਦੁਬਾਰਾ ਬਹਾਲ ਕਰਨਾ ਵਾ ਜਿਹੋ ਜਿਹਾ ਪਹਿਲੋਂ ਸੀ, ਜੋ ਤੁਹਾਡੇ ਸੁਪਨੇ ਸੀਗੇ।
ਜੀ ਜੀ। ਬਿਲਕੁਲ।
ਵੀ ਇਹੀ ਕਹਾਂਗੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਵਾਲੇ ਡਟੇ ਰਹੋ ਤੇ ਅਸੀਂ ਵਿਦੇਸ਼ਾਂ 'ਚ ਤੁਹਾਡੇ ਨਾਲ।
ਜੀ।